ਆ ਕੋਰਾ ਵੇਖ, ਹੁਣ ਇੰਨੀ ਸਫਾਈ ਨਾਲ ਕੋਰਾ ਬਣਾਈਆਂ ਹੋਈਆਂ ਨਾ। ਆਹ ਚੀਜ਼ ਵਿਖਾ,
ਆ ਹਾਂਜੀ, ਆਹ ਦਿਖਾਓ।
ਆਹ ਚੀਜ਼
ਹਾਂਜੀ
ਬੋਲਦੇ ਆ ਨਾ, ਸ਼ੀਟ ਦੇ ਫਾਈਬਰ ਵਾਲੀ ਸ਼ੀਟ ਲਾ ਕੇ ਤੇ ਮਗਰ ਲਾਈਟਾਂ ਲਾਈਆਂ ਵਾ।
ਹੂੰ ਸ਼ੀਟ ਹੈ ਜੀ, ਇਹ ਲਾਈਟ ਚੱਲਦੇ। ਹਾਂਜੀ, ਲਾਈਟ ਲਾਈਟ ਲੱਗੀ ਆ ਗਿਆ ਜੀ ਇੱਧਰ ਬਾਹਰ ਦਾ।
ਆਹ ਮੈਨੂੰ ਹੈ ਨਾ ਪਿੰਡਾਂ 'ਚ ਆਹ ਚੀਜ਼ ਬਹੁਤ ਵਧੀਆ ਲੱਗਦੀ ਹੈ।
ਹਾਂਜੀ, ਇੱਧਰ ਬਾਹਰ ਆਪਣੇ।
ਜਦੋਂ ਵੀ ਆਪਾਂ ਕਿਸੇ ਪਿੰਡ 'ਚ ਕੋਠੀ ਕਰਦੇ ਆ ਨਾ, ਬਾਹਰਲੀ ਰਸੋਈ ਹਰ ਇੱਕ ਘਰ 'ਚ ਹੁੰਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ
ਜੋ ਡਾਊਨ ਸੀਲਿੰਗ ਬਹੁਤ ਵਧੀਆ ਕਰਵਾਈ ਹੋਈ ਹੈ। ਚਾ ਜਾਲੀ ਕਿਹੜੀ ਕਹਿੰਦੇ ਇਹਨਾਂ ਨੂੰ?
ਹਾਂਜੀ ਸੀ ਐਨ ਸੀ ਕਟਿੰਗ ਕਹਿੰਦੇ ਆ ਵੀ ਜੀ ਇਹਨੂੰ।
ਸੀਐਨਸੀ ਕਟਿੰਗ।
ਹਾਂਜੀ ਹਾਂਜੀ
ਬਹੁਤ ਡਿਜ਼ਾਈਨ ਬਹੁਤ ਸੋਹਣਾ ਵੀ ਜਾਲੀ ਵਾਲਾ ਹੈ ਨਾ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਸੋਹਣੀਆਂ ਕੋਠੀਆਂ ਚੋਂ ਅੱਜ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਕੋਠੀ ਲੈ ਕੇ ਆਏ ਆ, ਜੋ ਕਿ ਬਹੁਤ ਹੀ ਵਧੀਆ ਏਰੀਏ 'ਚ ਤੇ ਵਧੀਆ ਡਿਜ਼ਾਈਨ ਨਾਲ ਬਣੀ ਹੋਈ ਹੈ ਤੇ ਕੋਠੀ ਦਾ ਇੰਟੀਰੀਅਰ ਉਹ ਤੋਂ ਵੀ ਜ਼ਿਆਦਾ ਵਧੀਆ ਬਣਿਆ ਹੋਇਆ। ਆਹ ਤੁਹਾਨੂੰ ਪੂਰੀ ਕੋਠੀ ਵਿਖਾਵਾਂਗੇ ਤੇ ਜਿਨ੍ਹਾਂ ਨੇ ਕੋਠੀ ਬਣਾਈ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਤੋਂ ਹੈਗੇ ਆ?
ਮੇਰਾ ਨਾਮ ਜੀ ਅਮ- ਬਲਕਰਨ ਸਿੰਘ ਰਾਮਗੜੀਆ ਜੀ।
ਠੀਕ ਹੈ ਜੀ,
ਆਪਾਂ ਪਿੰਡ ਬੋਲਿਆਂ ਵਾਲੀ ਵਿੱਚ ਖੜੇ ਹਾਂ ਜੀ।
ਠੀਕ ਹੈ ਜੀ।
ਹਾਂਜੀ,
ਬਾਈ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕੰਮ ਕੰਮ ਕਰਦੇ ਨੂੰ?
ਕੰਮ ਕਰਦੇ ਮੈਨੂੰ ਅਠਾਰਾਂ ਸਾਲ ਹੋ ਗਏ ਜੀ।
ਅਠਾਰਾਂ ਸਾਲ ਠੇਕੇਦਾਰੀ ਕਰਦੇ ਪਏ ਹੋ।
ਹਾਂਜੀ,
ਠੀਕ ਹੈ ਜੀ। ਬਾਈ ਜੀ, ਪਹਿਲਾਂ ਤਾਂ ਆਪਾਂ ਨੂੰ ਦੱਸੋ ਆ ਏਰੀਆ ਬਾਰੇ ਵੀ ਆ ਸਾਰਾ ਪਲਾਟ ਕੀ ਸਾਈਜ਼ ਦਾ ਹੈਗਾ ਤੇ ਜਿਹੜੀ ਕੋਠੀ ਬਣੀ ਹੋਈ ਹੈ ਇੰਨੀ ਸੋਹਣੀ, ਆ ਕਿੰਨੇ ਏਰੀਆ 'ਚ ਬਣੀ ਹੋਈ ਹੈ?
ਇਹ ਜੀ ਪਚੱਤਰ ਬਾਈ ਡੇਢ ਸੌ ਦਾ ਦੋ ਪਲਾਟ ਹੈ, ਉਹਨਾਂ ਦੇ ਵਿੱਚ ਬਾਵਨ ਬਾਈ ਛਿਆਲੀ ਦੇ ਵਿੱਚ ਇਹ ਕਵਰ ਏਰੀਆ ਕੋਠੀ ਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਮਤਲਬ ਡੇਢ ਸੌ ਬਾਈ ਡੇਢ ਸੌ ਚ ਪੂਰਾ ਪੂਰਾ ਪਲਾਟ ਹੈਗਾ ਤੇ ਬਾਵਨ ਬਾਈ ਛਿਆਲੀ 'ਚ ਤੁਸੀਂ ਕਿਹਾ ਵੀ ਕੋਠੀ ਬਣੀ ਹੋਈ ਹੈ।
ਉਹਦੇ ਹਾਂਜੀ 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 ਕੋਠੀ ਬਣੀ ਹੋਈ ਹੈ ਜੀ।
ਠੀਕ ਹੈ ਬਾਈ।
ਹਾਂਜੀ
ਤੇ ਕੋਠੀ ਦਾ ਡਿਜ਼ਾਈਨ ਬਈ ਬਹੁਤ ਸੋਹਣਾ ਹੈਗਾ।
ਹਾਂਜੀ
ਡਿਜ਼ਾਈਨ ਕਿੱਥੋਂ ਬਣਵਾਇਆ ਵੀ ਕੋਠੀ ਦਾ?
ਇਹ ਜੀ ਗੰਗਾਨਗਰ ਦੇ ਆਰਕੀਟੈਕਟ ਹੈ ਜੀ ਵਿਜੇ ਸਾਰਥੀ।
ਵਿਜੇ ਸਾਰਥੀ।
ਹਾਂਜੀ ਹਾਂਜੀ
ਠੀਕ ਹੈ ਜੀ, ਉਹਨਾਂ ਤੋਂ ਬਣਵਾਇਆ। ਬਹੁਤ ਸੋਹਣਾ ਡਿਜ਼ਾਈਨ ਬਣਾਇਆ ਬਾਈ ਉਹਨਾਂ ਨੇ।
ਹਾਂਜੀ
ਤੇ ਬਾਈ ਪਹਿਲਾਂ ਤਾਂ ਗੱਲ ਕਰੀਏ ਆਪਾਂ ਕੋਠੀ ਦੀ ਨੀਹਾਂ ਦੀ, ਕਿੰਨੇ ਫੁੱਟ ਤੇ ਬਈ ਇਹਦੀ ਨਿਉ ਭਰੀ ਹੈਗੀ ਹੈ?
ਹਾਂਜੀ। ਨੀਂਹ ਜੀ ਇਹ ਤਿੰਨ ਫੁੱਟ ਆਪਣੇ ਗਰ- ਸੜਕ ਤੋਂ ਡਾਊਨ ਲਈ ਵੀ ਹੈ ਤੇ ਚੌਦਾਂ ਇਹਦੇ ਵਿੱਚ ਕਾਲਮ ਹੈ।
ਠੀਕ ਹੈ ਜੀ, ਚੌਦਾਂ ਕਾਲਮ ਬਣਾਏ ਹੋਏ।
ਹਾਂਜੀ ਹਾਂਜੀ।
ਤੇ ਬੀਮ ਕਿੰਨੇ ਫੁੱਟ ਤੋਂ ਕਿੰਨੇ ਬਾਈ ਕਿੰਨੇ ਦਾ ਜੀ ਇਹ ਚ?
ਬੀਮ ਫੁੱਟ ਬਾਈ ਨੌ ਦਾ ਬੀਮ ਹੈ ਜੀ ਉੱਤੇ। ਅੱਠ ਇਹ ਸੜਕ ਦੇ ਉੱਤੋਂ ਅੱਠ ਫੁੱਟ ਉੱਚਾ ਚੱਕਿਆ ਹੋਇਆ ਜੀ।
ਠੀਕ ਹੈ ਜੀ, ਸੜਕ ਤੋਂ ਅੱਠ ਫੁੱਟ ਚੱਕਿਆ ਹੋਇਆ।
ਪਲੰਥ ਲੈਵਲ ਹੈ ਜਿਹੜਾ, ਪਲੈਂਥ ਲੈਵਲ।
ਠੀਕ ਠੀਕ ਹੈ ਜੀ। ਤੇ ਬਾਈ ਮੇਨ ਆਪਣੇ ਏਰੀਆ 'ਚ ਜਿਵੇਂ ਸੋਰੇ ਸਲਾਬ ਦੀ ਦਿੱਕਤ ਆਉਂਦੀ ਹੈ, ਉਹਦੇ ਵਾਸਤੇ ਤੁਸੀਂ ਅੱਜ ਕੀ ਖਾਸ ਕੀਤਾ ਜੀ ਵੀ ਸੋਰਾ ਸਲਾਬ ਨਾ ਆਵੇ?
ਹਾਂਜੀ,
ਤੇ
ਇਹਦੇ ਵਿੱਚ ਡੀਪੀਸੀ ਵੀ ਲਾਈ ਹੈ ਬਾਈ ਜੀ, ਤੇ ਕੋਟਾ ਸਟੋਨ ਵੀ ਲਾ- ਲੱਗਿਆ ਹੋਇਆ ਉੱਤੇ।
ਕੋਟਾ ਸਟੋਨ ਡੀਪੀਸੀ ਦੇ ਉੱਤੇ ਲਾਇਆ।
ਹਾਂਜੀ, ਕੋਟਾ ਸਟੋਨ ਵੀ ਲੱਗਿਆ ਹੋਇਆ ਉਹਦੇ ਨਾਲ।
ਠੀਕ ਹੈ ਜੀ। ਇੱਕ ਬਾਈ ਮੈਂ ਪਹਿਲਾਂ ਇੱਕ ਵੀਡੀਓ ਵੇਖੀ ਸੀ ਨਾ ਵੀ ਉਹ ਕਹਿੰਦੇ ਸੀ ਵੀ ਡੀਪੀਸੀ ਆਪਣੀ ਫਰਸ਼ ਦੇ ਕੱਚੇ ਫਰਸ਼ ਤੋਂ ਆਪਾਂ ਵੀ ਤਿੰਨ ਰੱਤੇ ਤਿੰਨ ਇੰਚ ਉੱਤੇ ਰੱਖਦੇ ਆ, ਉਹ ਕੀ ਕਨਸੈਪਟ ਆ ਵੀ ਉਸ ਚੀਜ਼ ਦਾ?
ਹਾਂਜੀ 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 ਹਾਂਜੀ। ਉਹ ਉਹਦੇ ਨਾਲ ਐ ਹੁੰਦਾ ਹੈ ਜੀ, ਉਹ ਫਿਰ ਟੱਚ ਨਹੀਂ ਕਰਦੀ ਨਾ ਫਰਸ਼ ਨੂੰ, ਉੱਚੀ ਰਹਿ ਜਾਂਦੀ ਹੈ, ਨਹੀਂ ਤਾਂ ਫਿਰ ਉਹ ਟੱਚ ਕਰ ਜਾਂਦੀ ਹੈ, ਮਿੱਟੀ ਥੱਲੇ ਵਾਲੀ ਉੱਤੇ ਤਾਂ ਤਾਂ ਚੜਨ ਲੱਗ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ
ਆ ਮੇਨ ਐਂਟਰੀ ਹੋ ਗਈ ਨਾ ਵੀ ਘਰ ਦੀ। ਡਿਜ਼ਾਈਨ ਬਹੁਤ ਸੋਹਣਾ ਵੀ ਜਾਲੀ ਵਾਲਾ ਹੈ ਨਾ।
ਹਾਂਜੀ।
ਤੇ ਲੱਕੜ ਵਾਲਾ ਕੰਮ ਵੀ ਕਿਹੜੇ ਮਿਸਤਰੀ ਨੇ ਕੀਤਾ ਹੈ?
ਇਹ ਲਖਵਿੰਦਰ ਸਿੰਘ ਹੈ ਜੀ ਰਾਮਗੜੀਆ।
ਲਖਵਿੰਦਰ ਸਿੰਘ।
ਹਾਂਜੀ, ਉਹ ਪਿੰਡ ਅਮਰਗੜ੍ਹ ਤੋਂ ਹੈ ਜੀ।
ਕਿਹੜੀ ਜਗ੍ਹਾ ਤੋਂ ਆ ਬਾਈ? ਠੀਕ ਹੈ ਜੀ।
ਹਾਂਜੀ,
ਅੰਦਰੋਂ ਵੇਖ ਲਈਏ ਵੀ ਮਾੜਾ ਜਿਹਾ।
ਆਇਓ ਜੀ।
ਠੀਕ ਹੈ ਬਾਈ। ਇੱਕ ਆ ਡਾਊਨ ਸੀਲਿੰਗ ਬਹੁਤ ਵਧੀਆ ਕਰਵਾਈ ਹੋਈ ਹੈ। ਚਾ ਜਾਲੀ ਕਿਹੜੀ ਕਹਿੰਦੇ ਇਹਨਾਂ ਨੂੰ?
ਸੀ ਐਨ ਸੀ ਕਟਿੰਗ ਕਹਿੰਦੇ ਆ ਵੀ ਜੀ ਇਹਨੂੰ।
ਸੀਐਨਸੀ ਕਟਿੰਗ।
ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਲੁੱਕ ਲੱਗੀ ਜਾਂਦੀ ਹੈ ਨਾ ਵੇਖਣ ਚ ਵੀ। ਤੇ ਆਹ ਬਾਈ ਆਪਣਾ ਆਹ ਡਰਾਇੰਗ ਰੂਮ ਹੋ ਗਿਆ।
ਉਹ ਡਰਾਇੰਗ ਰੂਮ ਹੈ ਜੀ ਆਪਣਾ। ਹਾਂਜੀ ਹਾਂਜੀ।
ਬਾਈ ਡਰਾਇੰਗ ਰੂਮ ਵਿਖਾ, ਕਿੰਨਾ ਵਧੀਆ ਲੱਗੀ ਜਾਂਦਾ ਤੁਹਾਨੂੰ।
ਮਤਲਬ ਪ੍ਰੋਪਰਲੀ ਪੂਰਾ ਵਧੀਆ ਤਿਆਰ ਕੀਤਾ ਨਾ ਵੀ ਅੰਦਰ ਵੀ ਪੂਰਾ ਲੱਕੜ ਦਾ ਕੰਮ ਅੰਦਰ ਕਰਵਾਇਆ ਹੋਇਆ।
ਹਾਂਜੀ।
ਇੱਧਰ ਵੀ ਆਪਣੇ ਜਾਲੀ ਦੇ ਉੱਪਰ ਡਾਊਨ ਸੀਲਿੰਗ ਕਰਵਾਈ ਆ, ਉੱਪਰ ਲੱਕੜ ਦੇ ਫਰੇਮ ਬਣਵਾਏ ਆ।
ਹਾਂਜੀ ਹਾਂਜੀ। ਹਾਂਜੀ। ਹੂੰ।
ਵੀ ਵੇਖਣ ਨੂੰ ਮੂੰਹ ਬੋਲਦੀ ਹੈ ਕੋਠੀ ਵੀ, ਜਿੰਨਾ ਘਰ 'ਚ ਪੈਸਾ ਲਾਇਆ ਨਾ ਉਹ ਮੂੰਹ ਬੋਲ ਕੇ ਦੱਸਦਾ ਵੀ ਆਹ ਡਿਜ਼ਾਈਨ ਵੇਖ ਕਿੰਨਾ ਵਧੀਆ ਲੱਗੀ ਜਾਂਦਾ ਵਾਲ ਤੇ।
ਹਾਂਜੀ। ਹਾਂਜੀ, ਲੱਕੜ ਦਾ ਕੰਮ ਬਹੁਤ ਵਧੀਆ ਹੋਇਆ ਜੀ।
ਲੱਕੜ ਵਾਲਾ ਕੰਮ ਸਾਰਾ ਉਹ ਕੀ ਨਾਮ ਸੀਗਾ ਬਾਈ ਦਾ?
ਹਾਂਜੀ, ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਨੇ ਕੀਤਾ। ਲਖਵਿੰਦਰ ਸਿੰਘ ਨੇ ਬਾਈ ਕੰਮ ਬਹੁਤ ਵਧੀਆ ਕੀਤਾ ਹੋਇਆ।
ਹਾਂਜੀ। ਹਾਂਜੀ।
ਜਿੰਨੇ ਵੀ ਆਪਾਂ ਜੋੜੀਆਂ ਦੀ ਗੱਲ ਕਰੀਏ ਸਾਗਵਾਨ ਦੀ ਲੱਕੜ ਦੀ ਹੈ ਨਾ, ਵੀ ਉਹ ਵਧੀਆ ਲਾਈ ਹੋਈ ਹੈ।
ਹਾਂਜੀ। ਹਾਂਜੀ।
ਤੇ ਆ ਸ਼ੀਸ਼ੇ ਵਾਲਾ ਕੰਮ ਹੋ ਗਿਆ ਨਾ, ਸ਼ੀਸ਼ਾ ਵੀ ਬਹੁਤ ਵਧੀਆ, ਮਤਲਬ ਟਫਨ ਗਲਾਸ ਵੇਖਣ 'ਚ ਬਹੁਤ ਵਧੀਆ ਲੱਗੀ ਜਾਂਦਾ।
ਹਾਂਜੀ। ਹਾਂਜੀ, ਟਫਨ। ਹਾਂਜੀ।
ਆਪਾਂ ਓਵਰਆਲ ਗੱਲ ਕਰੀਏ ਵੀ ਜਿੰਨੀ ਵੀ ਆ ਨਾ ਲੱਕੜ ਦਾ ਕੰਮ ਕੀਤਾ ਹੋਇਆ, ਅੰਦਰੋਂ ਆਹ ਪੈਨਲ ਬਣਾਏ ਆ ਜਿਵੇਂ, ਜਾਂ ਇੱਥੇ ਚਗਾਠਾਂ ਦੇ ਉੱਪਰ ਇਹਨੂੰ ਕਵਰ ਕੀਤਾ ਹੋਇਆ ਨਾ।
ਹਾਂਜੀ। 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 ਉਹ ਕਿਚ ਕਿਚਨ ਆ ਗਈ ਜੀ ਆਪਣੀ ਇੱਧਰ।
ਤੇ ਇਸ ਤੋਂ ਬਾਅਦ ਵੀ ਕਿਚਨ ਵਿਖਾ ਵੀ ਇੱਧਰ ਆ ਕੇ,
ਹਾਂਜੀ।
ਆ ਕਿਚਨ ਦੀ ਐਂਟਰੀ ਹੈ ਤਾਂ ਵਿਖਾ ਵੀ ਆਹ ਐਂਟਰੀ ਵਾਲਾ ਗੇਟ ਕਿੰਨਾ ਵਧੀਆ ਬਣਾਇਆ ਇੱਥੋਂ।
ਹਾਂਜੀ। ਹੂੰ।
ਉਹ ਤੋਂ ਬਾਅਦ ਡਿਜ਼ਾਈਨਿੰਗ ਹੋ ਗਈ ਵੀ ਯੂਜੂਅਲੀ ਕਈ ਵਾਰ ਓਪਨ ਕਿਚਨ ਵੀ ਲੋਕੀ ਛੱਡ ਦਿੰਦੇ ਹੁੰਦੇ ਨਾ, ਵੀ ਆਪਾਂ ਗੱਲ ਕਰਦੇ ਆ ਕਈ ਵਾਰ ਆਹ ਚੀਜ਼ ਖੁੱਲੀ ਹੁੰਦੀ ਹੈ ਵੀ ਆਪ ਦਰਵਾਜ਼ਾ ਖੁੱਲਾ ਖੁੱਲਾ ਲੱਗਣਾ ਛੱਡ ਦਿੰਦੇ, ਲੇਕਿਨ ਆਹ ਡਿਜ਼ਾਈਨ ਬਣਾ ਕੇ ਜਿਹੜਾ ਵਧੀਆ ਬਣਾਇਆ।
ਹੂੰ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਆਹ ਪੈਂਟਰੀ ਹੋ ਗਈ।
ਹਾਂਜੀ।
ਕਿਚਨ ਵਾਲੇ ਕੰਮ 'ਚ ਵੀ ਵੈਸੇ ਬਾਈ ਉਹਨਾਂ ਨੇ ਚੰਗਾ ਪੈਸਾ ਲਾਇਆ,
ਹਾਂਜੀ, ਕੰਜੂਸੀ ਨਹੀਂ ਵਰਤੀ ਜੀ ਇਹਦੇ ਵਿੱਚ ਜੀ।
ਜਮਾਂ ਵੀ ਕੰਜੂਸੀ ਨਹੀਂ ਵਰਤੀ ਨਾ।
ਹਾਂਜੀ। ਹਾਂਜੀ।
ਕਿਚਨ ਵੇਖ ਕੇ ਬੋਲੀ ਜਾਂਦਾ ਵੀ ਚਾਹੇ ਆਹ ਗੈਸ ਵਾਲੇ ਚੁੱਲ੍ਹੇ ਦੀ ਆਪਣੀ ਵਿੱਚੇ ਫਿਟਿੰਗ ਲਾ ਲਓ, ਹੈਨਾ, ਵੀ ਆਹ ਵਾਈਟ ਰੋਕ ਆਪਣਾ ਜਿਹੜਾ ਗ੍ਰੇਨਾਈਟ ਪੱਥਰ ਲਾਇਆ।
ਹਾਂਜੀ। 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 ਹਾਂਜੀ।
ਯੂਜੂਅਲੀ ਮੈਂ ਕਈ ਕਈ ਘਰਾਂ 'ਚ ਵੇਖਿਆ ਨਾ ਵੀ ਆਹ ਕਾਲੇ ਰੰਗ ਦਾ ਲਾਇਆ ਹੁੰਦਾ।
ਹਾਂਜੀ। ਹਾਂਜੀ।
ਕਾਲਾ ਵੀ ਦੇਖੋ ਵਧੀਆ ਲੱਗਦਾ, ਲੇਕਿਨ ਵਾਈਟ ਨੂੰ ਮੇਨਟੇਨ ਕਰਨਾ ਬਹੁਤ ਔਖਾ ਕੰਮ ਹੁੰਦਾ। ਲੇਕਿਨ ਜਦੋਂ ਆਪਾਂ ਘਰ 'ਚ ਵਾਈਟ ਪੱਥਰ ਲਾ ਲੈਂਦੇ ਹਾਂ, ਵਾਈਟ ਪੱਥਰ ਨਾਲ ਕੀ ਹੈ, ਉਹ ਚੀਜ਼ ਬਹੁਤ ਹੀ ਉੱਭਰ ਕੇ ਆਉਂਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਹੁਣ ਤੁਸੀਂ ਥੱਲੇ ਆਪਣੇ ਪੱਲੇ ਬਣਾਏ ਹੋਏ ਜਿਹੜੇ, ਠੀਕ ਹੈ, ਬਕਸਿਆਂ ਦੇ ਨਾਲ ਆਹ ਆਪਾਂ ਵੇਖੀਏ ਤਾਂ ਵਾਈਟ ਰੰਗ ਇੰਟੀਰੀਅਰ ਨਾਲ ਵੀ ਮੈਚ ਕਰੀ ਜਾਂਦਾ ਹੈ, ਹੈਨਾ।
ਹਾਂਜੀ, ਪੂਰਾ ਮੈਚ ਕਰਦਾ ਹੈ ਜੀ। ਹਾਂਜੀ।
ਕਲਰ ਕੰਬੀਨੇਸ਼ਨ ਜਿਹੜਾ ਕਿਚਨ 'ਚ ਰੱਖਿਆ ਹੋਇਆ ਉਹਦੇ ਨਾਲ ਵੀ ਆਹ ਚੀਜ਼ ਬਹੁਤ ਵਧੀਆ ਲੱਗੀ ਜਾਂਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਡਾਊਨ ਸੀਲਿੰਗ ਦੇਖੋ ਅੰਦਰ ਨਹੀਂ ਕਰਵਾਈ ਹੋਏਗੀ ਜਿਹੜਾ ਫਿਰ
ਹਾਂਜੀ। ਹਾਂਜੀ, ਉਹ ਵਾਸ਼ਿੰਗ ਏਰੀਆ ਅੱਡ ਆ ਗਿਆ ਕਿਚਨ ਦਾ ਜੀ। ਹਾਂਜੀ।
ਵਾਸ਼ਿੰਗ ਏਰੀਆ 'ਚ ਵੀ ਇਹਨਾਂ ਨੇ ਆਹ ਵਾਸ਼ਿੰਗ ਏਰੀਆ ਹੋ ਗਿਆ, ਠੀਕ ਹੈ।
ਹਾਂਜੀ। ਜੀ।
ਅੱਛਾ, ਇੱਧਰ ਵੀ ਡਰੋਰ ਬਣਾਏ ਹੋਏ ਆ।
ਹਾਂਜੀ। ਹਾਂਜੀ।
ਆਹ ਡਰੋਰ ਵਿਖਾ ਇੱਧਰ ਮੈਨੂੰ, ਆਹ ਡਰੋਰ ਪ੍ਰੋਪਰਲੀ ਇੱਧਰ ਬਣਾਏ ਹੋਏ ਆ।
ਹੂੰ,
ਤੇ ਇੱਧਰ ਆਹ ਵਾਸ਼ਿੰਗ ਏਰੀਆ ਹੋ ਗਿਆ।
ਹਾਂਜੀ।
ਆਹ ਆਪਣੀ ਬਾਹਰਲੀ ਰਸੋਈ ਹੋ ਗਈ,
ਆ ਬਾਹਰਲੀ ਰਸੋਈ ਦੇ ਵਾਸਤੇ ਗੇਟ ਆ ਗਿਆ ਜੀ ਇੱਧਰ ਬਾਹਰ ਦਾ।
ਠੀਕ ਹੈ। ਆਹ ਮੈਨੂੰ ਹੈ ਨਾ ਪਿੰਡਾਂ 'ਚ ਆਹ ਚੀਜ਼ ਬਹੁਤ ਵਧੀਆ ਲੱਗਦੀ ਹੈ।
ਹਾਂਜੀ, ਇੱਧਰ ਬਾਹਰ ਆਪਣੇ।
ਜਦੋਂ ਵੀ ਆਪਾਂ ਕਿਸੇ ਪਿੰਡ 'ਚ ਕੋਠੀ ਕਰਦੇ ਆ ਨਾ, ਬਾਹਰਲੀ ਰਸੋਈ ਹਰ ਇੱਕ ਘਰ 'ਚ ਹੁੰਦੀ ਹੁੰਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਜੋ ਚੁੱਲ੍ਹਾ ਬਣਾ ਕੇ ਵੀ ਇਹ ਤੋਂ ਨਾ ਇੱਕ ਤਾਂ ਵੀ ਆਪਣੀ ਪੁਰਾਣੀ ਚੀਜ਼ ਖਤਮ ਨਹੀਂ ਹੁੰਦੀ ਵੀ ਆਪਣਾ ਇੱਕ ਦੇਸੀ ਪੁਣਾ ਜਾਂ ਕਹਿੰਦੇ ਆ ਨਾ ਵੀ ਉਹ ਚੀਜ਼ ਵੀ ਪੁਰਾਣਾ ਕਲਚਰ ਸਾਂਭ ਕੇ ਰੱਖਿਆ ਹੁੰਦਾ, ਉਹ ਚੀਜ਼ ਵਧੀਆ ਲੱਗਦੀ।
ਹਾਂਜੀ। ਹੂੰ, ਹਾਂਜੀ। ਹਾਂਜੀ, ਆਪਣਾ ਪੁਰਾਣਾ ਕਲਚਰ ਸਾਰਾ। ਹਾਂਜੀ। ਹਾਂਜੀ।
ਮਾਡਰਨ ਦੀ ਮਾਡਰਨ ਹੈਗੀ ਇਹ ਚੀਜ਼, ਚਾਹੇ ਕਿਚਨ ਬਾਹਰਲੀ ਹੋ ਗਈ ਜਾਂ ਅੰਦਰ ਆਪਣੀ ਮਾਡਰਨ ਕਿਚਨ ਹੋ ਗਈ ਨਾ, ਵੇਖਣ 'ਚ ਬਹੁਤ ਵਧੀਆ ਲੱਗਦੀ ਹੈ।
ਹਾਂਜੀ। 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 ਹੂੰ,
ਹੁਣ ਇਸ ਤੋਂ ਬਾਅਦ ਆਪਾਂ ਜਦੋਂ ਲੋਬੀ ਦੀ ਗੱਲ ਕਰੀਏ, ਲੋਬੀ ਬਹੁਤ ਖੁੱਲੀ ਬਣੀ ਹੋਈ ਹੈ ਵੀ ਚਾਹੇ ਵੀਹ ਬਾਈ ਉਨੱਤੀ ਦਾ ਲੋਬੀ ਦਾ ਸਾਈਜ਼ ਹੈ।
ਹਾਂਜੀ। ਹਾਂਜੀ, ਵੀਹ ਬਾਈ ਉਨੱਤੀ ਦਾ ਸਾਈਜ਼ ਹੈ ਜੀ ਲੋਬੀ ਦਾ। ਹਾਂਜੀ।
ਯੂਜੂਅਲੀ ਦੋ ਕਮਰੇ ਜਿੱਡੀ ਆ ਲੋਬੀ ਬਣਾ ਰੱਖੀ ਹੈ ਔਰ ਵੇਖਣ 'ਚ ਦੇਖੋ ਕਿੰਨੀ ਵਧੀਆ ਲੱਗੀ ਜਾਂਦੀ ਹੈ।
ਹਾਂਜੀ। ਹੂੰ, ਹੂੰ, ਹਾਂਜੀ।
ਖੁੱਲਾ ਵਿਹੜਾ ਲੱਗੀ ਜਾਂਦਾ, ਨਾ ਬੈਠਣ ਦੀ ਕੋਈ ਦਿੱਕਤ। ਕੱਲ ਨੂੰ ਆਪਣੇ ਘਰ ਸੌ ਫੰਕਸ਼ਨ ਹੋਵੇ, ਮਹਿਮਾਨ ਹੋਵੇ, ਨਾ ਕੋਈ ਆਪਾਂ ਨੂੰ ਜਗ੍ਹਾ ਦੀ ਕਮੀ ਨਹੀਂ ਹੁੰਦੀ ਕਿਸੇ ਵੀ ਚੀਜ਼ ਦੀ।
ਹਾਂਜੀ, ਸਹੀ ਹੈ। ਹਾਂਜੀ।
ਆਹ ਬਈ ਬੈੱਡਰੂਮ ਬਣਾਏ, ਇੱਕ ਆਹ ਐਂਟਰੀ ਹੋ ਗਈ,
ਉਹ ਬ- ਉਹ ਐਂਟਰੀ ਆ ਗਈ ਜੀ।
ਅੱਛਾ ਇੱਕ ਆਹ ਐਂਟਰੀ ਹੋ ਗਈ ਤੇ ਇੱਕ ਆਹ ਐਂਟਰੀ ਹੋ ਗਈ, ਦੋਵੇਂ ਪਾਸੇ ਪੋਰਚ ਏਰੀਆ ਦੀ, ਠੀਕ ਹੈ।
ਹਾਂਜੀ। ਹਾਂਜੀ। ਹਾਂਜੀ।
ਆ ਆਹ ਦੇਖਾ ਕਿੰਨਾ ਵਧੀਆ ਬਣਾਇਆ, ਅਲੱਗ ਤੋਂ ਅਲੱਗ ਬਣਾਇਆ ਹੋਇਆ, ਠੀਕ ਹੈ। ਤੇ ਨਾਲੇ ਮੰਦਰ ਬਹੁਤ ਹੀ ਵਧੀਆ, ਮਤਲਬ ਬਾਬਾ ਜੀ ਦਾ ਕਮਰਾ ਬਣਾਇਆ, ਵੇਖਣ 'ਚ ਦੇਖੋ ਕਿੰਨਾ ਵਧੀਆ ਡਿਜ਼ਾਈਨ ਆ, ਮਗਰ ਡਿਜ਼ਾਈਨ ਜਾਲੀ ਵਾਲਾ ਜਿਹੜਾ ਬਣਾਇਆ, ਪੈਨਲ ਬਣਾਇਆ ਲੱਕੜ ਵਾਲੇ, ਵੇਖਣ 'ਚ ਬਹੁਤ ਹੀ ਵਧੀਆ ਲੱਗੀ ਜਾਂਦੇ ਆ।
ਪੂਜਾ ਕਰ ਰਹੀ। ਹੂੰ,
ਆਹ ਕਮਰੇ ਵਾਲਾ ਦਿਖਾਇਓ ਵੀ,
ਹਾਂਜੀ।
ਇੱਕ ਬੈਡਰੂਮ ਆ, ਉਹ ਆ ਗਿਆ ਜੀ।
ਮੋਨੂ ਇੱਧਰ ਆ, ਆ ਬੈਡਰੂਮ। ਮੋਨੂ ਇੱਧਰ ਆ, ਆ ਵਿਖਾ।
ਹਾਂਜੀ। ਹੂੰ। ਸ਼ੀਟ ਹੈ ਜੀ, ਇਹ ਲਾਈਟ ਚੱਲਦੇ।
ਸ਼ੀਟ ਦੇ ਫਾਈਬਰ ਵਾਲੀ ਸ਼ੀਟ ਲਾ ਕੇ ਤੇ ਮਗਰ ਲਾਈਟਾਂ ਲਾਈਆਂ, ਵੇਖਣ 'ਚ ਕਿੰਨੀ ਵਧੀਆ ਲੱਗੀ ਜਾਂਦੀ ਹੈ।
ਹਾਂਜੀ, ਲਾਈਟ ਲਾਈਟ ਲੱਗੀ ਹੋਈ। ਹਾਂਜੀ, ਹਾਂ,
ਇਧਰੋਂ ਆਪਣਾ ਪੈਨਲ ਹੋ ਗਿਆ। ਦੂਜਾ ਮੇਨ ਗੱਲ ਹੈ ਵੀ ਘਰ ਦਾ ਡਿਜ਼ਾਈਨ ਬਣਾਇਆ ਵਿਜੇ ਸਾਰਥੀ ਹੋਰਾਂ ਨੇ।
ਹਾਂਜੀ, ਡਿਜ਼ਾਈਨ ਬਹੁਤ ਵਧੀਆ ਜੀ।
ਡਿਜ਼ਾਈਨ ਦੀ ਆਪਾਂ ਗੱਲ ਕਰੀਏ, ਘਰ 'ਚ ਉਹਨਾਂ ਨੇ ਕਮਰਿਆਂ ਦੇ ਵਿੱਚ ਨਾ ਤਾਂ ਕੋਈ ਵੈਂਟੀਲੇਸ਼ਨ ਦੀ ਕਮੀ ਰੱਖੀ ਹੈ, ਠੀਕ ਹੈ, ਪ੍ਰੋਪਰ ਰੋਸ਼ਨੀ ਹੈਗੀ ਹੈ, ਲਾਈਟਨਿੰਗ ਪ੍ਰੋਪਰ ਹੈ, ਵੈਂਟੀਲੇਸ਼ਨ ਪ੍ਰੋਪਰ ਹੈਗੀ ਹੈ, ਕਮਰੇ ਖੁੱਲੇ ਖੁੱਲੇ ਬਣਾਏ ਹੈ ਵੀ ਆਹ ਨੀ ਵੀ ਆਪਣਾ ਕਮ ਅੰਦਰ ਵੜਦੇ ਕਮਰਾ ਵੀ ਭੀੜਾ ਕਰ ਰੱਖਿਆ।
ਹਾਂਜੀ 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 ਪ੍ਰੋਪਰ ਵੈਂਟੀਲੇਸ਼ਨ ਫੁੱਲ ਹੈ, ਲਾਈਟਿੰਗ ਪੂਰੀ ਹੈ। ਹਾਂਜੀ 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 ਹਾਂਜੀ
ਔਰ ਜੋ ਕਮਰੇ ਜ਼ਰੂਰਤ ਹੁੰਦੀ ਹੈ ਕਿਸੇ ਚੀਜ਼ ਦੀ, ਜਿਵੇਂ ਮੰਨ ਲਓ ਇੱਥੋਂ ਡਰੈਸਿੰਗ ਏਰੀਆ ਦੀ ਗੱਲ ਕਰ ਲਓ, ਡਰੈਸਿੰਗ ਏਰੀਆ ਵਿਖਾ ਇੱਧਰ ਮਾੜਾ ਜਿਹਾ, ਠੀਕ ਹੈ, ਆਹ ਡਰੈਸਿੰਗ ਏਰੀਆ ਲਾ ਲਓ, ਅਟੈਚ ਬਾਥਰੂਮ ਨਾਲ ਲਾਇਆ, ਕਮਰਾ ਪੂਰਾ ਖੁੱਲਾ ਬਣਾਇਆ।
ਹਾਂਜੀ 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 ਅਟੈਚ ਬਾਥਰੂਮ ਆ ਗਿਆ। ਹਾਂਜੀ ਹਾਂਜੀ
ਤੇ ਬਾਥਰੂਮ ਵਾਲਾ ਕੰਮ ਵੇਖ, ਆਹ ਟਾਈਲ ਵਾਲਾ ਕੰਮ ਕਿੰਨਾ ਸੋਹਣਾ ਕੀਤਾ ਹੋਇਆ,
ਹਾਂਜੀ ਹਾਂਜੀ
ਪ੍ਰੋਪਰਲੀ ਪੈਟਰਨ ਦੇ ਨਾਲ ਵਧੀਆ ਡਿਜ਼ਾਈਨ ਬਣਾਈ ਹੈ ਚੀਜ਼ ਨਾ, ਵੀ ਵੇਖਣ ਚ ਲੱਗਦਾ ਹੈ ਵੀ ਯਾਰ ਵੀ ਜਦੋਂ ਘਰ ਚ ਆਪਾਂ ਪੈਸਾ ਲਾਉਂਦੇ ਆ ਨਾ ਬਈ ਉਦੋਂ ਦੁੱਖ ਨਹੀਂ ਹੁੰਦਾ ਜਦੋਂ ਚੀਜ਼ ਆਪਾਂ ਨੂੰ ਚੀਜ਼ ਬੋਲਣ ਲੱਗ ਜੇ।
ਹਾਂਜੀ ਹਾਂਜੀ ਲੈ ਹਾਂਜੀ
ਜਦੋਂ ਆਪਾਂ ਪੈਸਾ ਲਾਈਏ ਫਿਰ ਵੀ ਆਪਣੀ ਗੱਲ ਨਾ ਬਣੇ, ਫਿਰ ਲੱਗਦਾ ਯਾਰ ਵੀ ਆਪਾਂ ਪੈਸਾ ਗਲਤ ਜਗ੍ਹਾ ਲਾ ਤਾ।
ਸਹੀ ਹੈ।
ਲੇਕਿਨ ਜਦੋਂ ਆਪਾਂ ਪੈਸਾ ਲਾਉਂਦੇ ਹੈਗੇ ਆ ਉਹ ਚੀਜ਼ ਬੋਲ ਕੇ ਆਵੇ, ਉੱਭਰ ਕੇ ਆਵੇ, ਫਿਰ ਲੱਗਦਾ ਯਾਰ ਵੀ ਹਾਂ ਵਾਕਈ ਆਪਣਾ ਬੰਦੇ ਨੂੰ ਸੰਤੁਸ਼ਟੀ ਹੋ ਜਾਂਦੀ ਯਾਰ ਕਿ ਹਾਂ ਕੰਮ ਕੀਤਾ ਹੈਗਾ।
ਹਾਂਜੀ ਸਹੀ, ਸੰਤੁਸ਼ਟੀ ਹੋ ਜਾਂਦੀ ਹੈ ਜੀ। ਹਾਂਜੀ।
ਔਰ ਬਈ ਕਿੰਨੇ ਨੀਚੇ ਕਿੰਨੇ ਬੈਡਰੂਮ ਹੈ ਵੀ ਘਰ 'ਚ? ਆ ਵੀ ਬੈਡਰੂਮ ਬਣਾਇਆ,
ਦ- ਦੋ ਬੈੱਡਰੂਮ ਹੈ, ਇੱਕ ਡਰਾਇੰਗ ਰੂਮ ਹੈ ਜੀ।
ਦੋ ਬੈਡਰੂਮ ਹੋ ਗਏ, ਡਰਾਇੰਗ ਰੂਮ ਹੋ ਗਿਆ, ਲੋਬੀ ਤੇ ਆਪਣਾ ਕਿਚਨ ਹੋ ਗਿਆ।
ਹਾਂਜੀ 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 ਉਹ ਮਾਸਟਰ ਬੈੱਡਰੂਮ ਹੈ ਜੀ।
ਆਹ ਵਿਖਾ ਮੈਨੂੰ ਇੱਧਰਲਾ, ਆਹ ਮਾਸਟਰ ਬੈਡਰੂਮ ਦਾ ਸਾਈਜ਼ ਵੇਖ।
ਹਾਂਜੀ,
ਆਹ ਕਮਰੇ ਦਾ ਸਾਈਜ਼ ਕਿੰਨਾ ਬਈ?
ਉਹ ਵੀਹ ਬਾਈ ਸੋਲਾਂ ਹੈ ਜੀ।
ਵੀਹ ਬਾਈ ਸੋਲਾਂ ਦਾ।
ਹਾਂਜੀ
ਲੱਕੜ ਵਾਲਾ, ਮੈਂ ਤਾਂ ਲੱਕੜ ਵਾਲਾ ਕੰਮ ਘਰ 'ਚ ਬਹੁਤ ਵਧੀਆ ਲੱਗਿਆ ਨਾ, ਮਤਲਬ ਹਰ ਇੱਕ ਕਮਰੇ 'ਚ ਵਧੀਆ, ਬਹੁਤ ਵਧੀਆ, ਹਾਂ ਵੀ ਬੋਲਦਾ ਯਾਰ ਲੱਕੜ ਦਾ ਕੰਮ ਵੀ ਵਾਕਈ ਪੈਸਾ ਲਾਇਆ।
ਹਾਂਜੀ ਹਾਂਜੀ ਲੱਕੜ ਦਾ ਕੰਮ ਬਹੁਤ ਵਧੀਆ ਖੁੱਲ੍ਹ ਕੇ ਲਾਇਆ ਜੀ। ਹੂੰ, ਹਾਂਜੀ ਹਾਂਜੀ
ਮਗਰ ਅਲਮਾਰੀ ਵਿਖਾ ਮੈਨੂੰ ਆਹ ਵਾਲੀ, ਮਗਰ ਵਾਰਡਰੋਬ ਵਿਖਾ, ਆਹ ਦੇਖ, ਮਤਲਬ ਬੋਲਦੀ ਹੈ ਚੀਜ਼ ਵੀ ਮਾਡਰਨ ਦੀ ਮਾਡਰਨ ਲੁੱਕ ਹੈਗੀ ਹੈ, ਠੀਕ ਹੈ।
ਹੂੰ, ਹੂੰ, ਹਾਂਜੀ
ਆਪਾਂ ਇਹ ਵੀ ਨਹੀਂ ਕਹੀ ਬਾਹਲਾ ਸ਼ੋਸ਼ੇਬਾਜ਼ੀ ਕੀਤੀ ਵੀ ਰੰਗ ਬਰੰਗਾ ਕਰ ਰੱਖਿਆ, ਕਲਰ ਕੰਬੀਨੇਸ਼ਨ, ਦੀਵਾਰਾਂ ਦਾ ਰੰਗ ਹੈ ਨਾ, ਲੱਕੜ ਦੀ ਜਿਹੜੀ ਪਲਾਈ ਲਾਈ ਹੋਈ ਹੈ, ਪਲਾਈਵੁੱਡ ਦਾ ਰੰਗ ਕਲਰ ਬਹੁਤ ਹੀ ਵਧੀਆ ਮੈਚਿੰਗ ਕੀਤੀ ਹੋਈ ਹੈ।
ਹਾਂਜੀ ਹਾਂਜੀ ਸਹੀ ਹੈ ਜੀ। ਹੂੰ ਹੂੰ, ਹਾਂਜੀ ਹਾਂਜੀ
ਥੱਲੇ ਉਹਨਾਂ ਬਈ ਆ ਪੱਥਰ ਵੀ ਕਿਹਨੇ ਲਾਇਆ?
ਇਹ ਰਾਜੇਂਦਰ ਜੀ ਰਾਮਗੜੀਆ ਨੇ ਲਾਇਆ ਜੀ।
ਠੀਕ ਹੈ, ਪੱਥਰ ਦੀ ਉਹਨਾਂ ਇੱਕ ਵੱਡਾ ਵੱਡੀ ਉਹ ਵੀ ਲਈ ਨਾਰਮਲ ਜਿਹਾ ਸਲੈਬ ਆ, ਦੋ ਬਾਈ ਚਾਰ ਦੀ ਹੈਗੀ ਹੈ,
ਹਾਂਜੀ, ਬਹੁਤ ਵਧੀਆ ਕੰਮ ਹੋਇਆ ਜੀ। ਹੂੰ, ਹਾਂਜੀ ਹਾਂਜੀ, ਦੋ ਬਾਈ ਦੋ।
ਦੋ ਬਾਈ ਦੋ ਦੀ, ਠੀਕ ਹੈ।
ਹੂੰ,
ਤੇ ਵੇਖਣ ਚ ਬਹੁਤ ਵਧੀਆ ਲੱਗੀ ਜਾਂਦੀ ਹੈ।
ਹਾਂਜੀ ਹਾਂ, ਹਾਂਜੀ।
ਇਧਰੋਂ ਆਹ ਡਰੈਸਿੰਗ ਏਰੀਆ ਵਿਖਾ,
ਇੱਕ ਉਹ ਵਾ-
ਇਧਰੋਂ ਵਾਸ਼ਰੂਮ ਵਿਖਾ ਨਾਲੇ। ਮਤਲਬ ਵੇਖਣ 'ਚ ਚੀਜ਼ ਇੰਨੀ ਵਧੀਆ ਲੱਗਦੀ ਆ। ਉਹਨਾਂ ਡਰੈਸਿੰਗ ਏਰੀਆ ਕਿੰਨਾ ਖੁੱਲਾ ਹੈਗਾ, ਵਧੀਆ ਵੇਖਣ 'ਚ ਨਾ, ਵੀ ਪ੍ਰੋਪਰਲੀ ਆਪਾਂ ਕਹਿ ਸਕਦੇ ਹਾਂ ਵੀ ਕੋਈ ਕਮੀ ਨਹੀਂ ਘਰ 'ਚ।
ਹੂੰ, ਹੂੰ, ਹਾਂਜੀ
ਵੀ ਇੰਟੀਰੀਅਰ ਹੋਵੇ ਨਾ ਘਰ ਦਾ ਤਾਂ ਇਹੋ ਜਿਹਾ ਹੋਵੇ ਬੰਦਾ ਪੈਸਾ ਲਾਵੇ ਤੇ ਮੂੰਹ ਬੋਲਦਾ ਹੋਵੇ।
ਹਾਂਜੀ
ਆਇਆ ਉੱਤੇ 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 ਕਿੰਨੇ ਕਮਰੇ ਬਈ?
ਉੱਤੇ ਦੋ ਰੂਮ ਹੈ,
ਇੱਕ
ਦੋ ਦੋ ਰੂਮ ਹੈ, ਦੋ ਰੂਮ।
ਅੱਛਾ, ਇੱਕ ਬਣੀ ਜਾਂਦਾ ਤੇ ਇੱਕ ਹੈਗਾ। ਠੀਕ ਹੈ,
ਨਹੀਂ ਨਹੀਂ, ਉਵੇਂ ਤਾਂ ਦੋ ਰੂਮ ਤਿਆਰ ਇੱਕ ਹੋਇਆ ਪਿਆ ਇੰਟੀਰੀਅਰ ਦਾ ਕੰਮ ਔਰ ਆ।
ਤਿਆਰ ਇੱਕ ਹੋਇਆ ਰੂਮ। ਠੀਕ ਹੈ, ਆਹ ਚੀਜ਼ ਵਿਖਾ,
ਹਾਂਜੀ, ਆਹ ਦਿਖਾਓ।
ਆਹ ਚੀਜ਼
ਹਾਂਜੀ
ਬੋਲਦੇ ਆ ਨਾ, ਉੱਤੇ ਚੱਲੀ ਜਾਓ, ਰਾਤ ਨੂੰ ਹਨੇਰਾ ਹੋਵੇ ਘਰ ਦੇ ਵਿੱਚ, ਬੰਦੇ ਨੇ ਜਾਣਾ ਹੋਵੇ ਉੱਤੇ ਤੇ ਬੰਦੇ ਨੂੰ ਲਾਈਟ ਜਗਾਉਣ ਦੀ ਲੋੜ ਨਹੀਂਗੀ।
ਹਾਂਜੀ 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 ਹਾਂਜੀ
ਜਿਹੜੀ ਆਹ ਚੀਜ਼ ਹੈਗੀ ਹੈ ਨਾ, ਲੁੱਕ ਦੀ ਲੁੱਕ ਵਧੀਆ, ਸੇਫਟੀ ਨਾਲੇ ਵੇਖਣ 'ਚ ਵਧੀਆ, ਤੇ ਨਾਲੇ ਆਪਾਂ ਕਹੀਏ ਵੀ ਹੈ ਨਾ ਵੀ ਕੱਲ ਨੂੰ ਕੋਈ ਘਰ ਚ ਆ ਕੇ ਕਹਿੰਦਾ, ਤਾਂ ਅਗਲਾ ਐਂ ਨਹੀਂ ਕਹੂਗਾ ਯਾਰ ਵੀ ਤੁਸੀਂ ਚੀਜ਼ ਮਾੜੀ ਬਣਾਈ ਹੈ।
ਹਾਂਜੀ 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 ਹਾਂਜੀ
ਚਾਹੇ ਆਪਾਂ ਗ੍ਰਿਲ ਦੀ ਗੱਲ ਕਰੀਏ, ਟਫ ਐਂਡ ਵਿੱਚ ਫਿੱਟ ਕੀਤਾ ਹੋਇਆ ਉਹਦੀ ਗੱਲ ਕਰੀਏ, ਠੀਕ ਹੈ, ਪੂਰੇ ਇੰਟੀਰੀਅਰ 'ਚ ਆਪਣੇ ਲੱਕੜ ਦਾ ਜਿੰਨਾ ਕੰਮ ਹੋਇਆ ਉਹਦੀ ਗੱਲ ਕਰੀਏ, ਸਟੈਪ ਬਾय ਸਟੈਪ ਆਪਣੇ ਜੋ ਆਪਣੇ ਲਾਈਟਾਂ ਲਾਈ ਹੈ ਨਾ ਸੈਂਸਰ ਦੇ ਨਾਲ ਉਹਦੀ ਗੱਲ ਕਰੀਏ, ਵੀ ਓਵਰਆਲ ਚੀਜ਼ ਬਹੁਤ ਵਧੀਆ ਬਣਾਈ ਹੈ।
ਹਾਂਜੀ ਹਾਂਜੀ ਹਾਂਜੀ।
ਆਹ ਵੀ ਬੈਡਰੂਮ ਹੈ ਬਈ,
ਉਹ ਬਾਥਰੂਮ ਹੈ ਜੀ।
ਆਹ ਵਾਸ਼ਰੂਮ ਹੋ ਗਿਆ।
ਹਾਂਜੀ
ਠੀਕ ਹੈ, ਇੱਧਰ ਹੋ ਗਈ ਐਂਟਰੀ ਇਹਦੀ।
ਹਾਂਜੀ।
ਠੀਕ ਹੈ,
ਇਹ ਬੈੱਡਰੂਮ ਆ ਗਿਆ ਜੀ ਉੱਪਰਲਾ।
ਅੱਛਾ, ਤੇ ਕੰਮ ਚੱਲੀ ਜਾਂਦਾ।
ਹੂੰ
ਠੀਕ ਹੈ, ਆ ਮਨੂੰ ਚੱਲਦਾ ਕੰਮ ਵਿਖਾ ਮਾੜਾ ਇੱਧਰ ਇੱਧਰ। ਹੁਣ ਆ ਇੱਥੇ ਇਹ ਕਮਰਾ ਤਿਆਰ ਹੋਈ ਜਾਂਦਾ, ਲੱਕੜਾਂ ਲਵਾਈ ਹਜੇ ਲੱਗੇ ਹੋਏ, ਲੇਕਿਨ ਦੇਖ ਵੀ ਇੱਥੋਂ ਕਿੰਨੀ ਮਿਹਨਤ ਲੱਗਦੀ ਹੈ ਲੱਕੜ ਵਾਲੇ ਕੰਮ 'ਚ ਵੀ, ਹਨਾ।
ਹੂੰ ਹੂੰ ਹੂੰ
ਵੀ ਆਪਾਂ ਜਦੋਂ ਇੱਕ ਤਾਂ ਬਣੀ ਬਣਾਈ ਚੀਜ਼ ਵੇਖਦੇ ਆ ਬਈ, ਉਦੋਂ ਆਪਾਂ ਨੂੰ ਲੱਗਦਾ ਯਾਰ ਯਾਰ ਕੀ ਕੰਮ ਕੀਤਾ, ਕਿੰਨਾ ਟਾਈਮ ਲਾਇਆ ਹੋਊਗਾ, ਲੇਕਿਨ ਮਿਹਨਤ ਜਿਹੜਾ ਬਈ ਬੰਦਾ ਬਣਾਈ ਜਾਂਦਾ ਨਾ, ਕਲਾਕਾਰ ਜਿਹੜਾ ਬੰਦਾ ਹੈਗਾ, ਸਕਿੱਲ ਜਿਹੜੀ ਹੈਗੀ ਹੈ, ਉਹ ਜਦੋਂ ਬੰਦਾ ਬਣਾਉਂਦਾ ਚੀਜ਼ ਉਦੋਂ ਪਤਾ ਲੱਗਦੀ ਹੈ ਵੀ ਮਿਹਨਤ ਕਿੰਨੀ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ। ਉਹਦਾ ਪਤਾ ਲੱਗਦੀ। ਹਾਂਜੀ
ਬਣੀ ਬਣਾਈ ਚੀਜ਼ ਤੇ ਹਰ ਕੋਈ ਤਾਰੀਫ ਕਰਦਾ, ਬਣਦੀ ਚੀਜ਼ ਵੇਖ ਕੇ ਜਿੰਨੀ ਮਿਹਨਤ ਲੱਗਦੀ ਹੈ ਉਹਦੀ ਕੋਈ ਕੋਈ ਦੱਸਦਾ ਹੁੰਦਾ ਵੀ ਯਾਰ ਅਸੀਂ ਇੰਨਾ ਮੱਥਾ ਮਾਰਿਆ ਵੀ ਹੈਗਾ, ਚੀਜ਼ ਬੋਲਦੀ ਵੀ ਹੈ।
ਹਾਂਜੀ ਹੂੰ
ਆਹ ਇਹਦੀ ਉੱਪਰਲੀ ਐਂਟਰੀ ਹੋ ਗਈ।
ਹੂੰ।
ਉੱਪਰ ਗੇਟ ਖੁੱਲ੍ਹਾ ਬਈ,
ਖੁੱਲ੍ਹਾ ਹੀ ਹੋਊਗਾ।
ਉੱਪਰੋਂ ਵਿਖਾਈ ਮਾੜਾ ਜਿਹਾ।
ਹਾਂਜੀ
ਵੈਸੇ ਨਾ ਆਹ ਵਧੀਆ ਵੀ ਘੱਟ ਸਪੇਸ ਦੇ ਵਿੱਚ ਵੀ, ਹੁਣ ਆਹ ਆਰਕੀਟੈਕਟ ਦੀ ਗੱਲ ਹੁੰਦੀ ਹੈ ਵੀ ਘੱਟ ਸਪੇਸ ਦੇ ਵਿੱਚ ਕਿਵੇਂ ਯੂਜ਼ ਕਰਨਾ ਚੀਜ਼ ਨੂੰ, ਆਹ ਮੇਨਲੀ ਆਰਕੀਟੈਕਟ ਦੱਸਦਾ ਹੁੰਦਾ, ਉਹਨੂੰ ਇਹ ਚੀਜ਼ ਯੂਜ਼ ਕਰਨੀ ਹੁੰਦੀ ਹੈ, ਵਰਨਾ ਕਈ ਸਿੱਧੀ ਪੌੜੀ ਚਾੜ ਦਿੰਦੇ ਆ ਜਾਂ ਜਗ੍ਹਾ ਵੇਸਟ ਹੁੰਦੀ ਹੈ, ਜਗ੍ਹਾ ਛੱਡੀ ਹੁੰਦੀ ਉਹਦਾ ਵੀ ਕੋਈ ਫਾਇਦਾ ਨਹੀਂਗਾ।
ਹਾਂਜੀ ਹਾਂਜੀ ਹਾਂਜੀ। ਹੂੰ, ਸਹੀ। ਹਾਂਜੀ।
ਠੀਕ ਹੈ, ਆ ਉੱਪਰ ਹੋ ਗਿਆ ਛੱਤ ਵਾਲਾ ਏਰੀਆ।
ਉੱਪਰ ਹਾਂਜੀ।
ਠੀਕ ਹੈ, ਪਾਣੀ ਟੈਂਕੀ ਦਾ ਢੱਕ ਕੇ ਰੱਖੀ ਹੋਈ ਹੈ, ਨਾ ਪਾਣੀ ਗਰਮ ਹੋਵੇ ਨਾ ਕੁਝ, ਨਾ ਟੈਂਕੀ ਖਰਾਬ ਹੋਵੇ, ਕੱਲ ਨੂੰ ਸਾਫ਼ ਸਫਾਈ ਕਰਨੀ ਹੈ ਉਹ ਵੀ ਸੌਖਾ ਕੰਮ ਹੈ।
ਉਹ ਪਾਣੀ ਟੈਂਕੀ ਵਾਲਾ ਆ ਗਿਆ ਜੀ ਇਹ। ਹਾਂਜੀ, ਸਹੀ ਹੈ।
ਦੋ ਟੈਂਕੀਆਂ ਰੱਖੇ ਪਾਣੀ ਦੀਆਂ ਵੀ ਇੱਥੇ।
ਦੋ ਹੈ ਜੀ।
ਠੀਕ ਹੈ, ਵੀ ਬਹੁਤ ਹੈਗੀ ਆ ਵੀ ਘਰ ਦੇ ਜਿੰਨੇ ਜੀ ਹੈਗੇ ਉਹਨਾਂ ਵਾਸਤੇ ਵੀ ਇਨਫ ਹੈਗਾ ਸਿਸਟਮ ਜਿਹਾ।
ਹਾਂਜੀ ਹਾਂਜੀ
ਇਧਰੋਂ ਵਿਖਾ ਇੱਕ ਬਾਈ, ਇਧਰੋਂ ਉਹ ਤੇ ਉਹ ਸਾਹਮਣੇ ਵਾਲੀ ਕੋਠੀ ਤੇ ਜ਼ੂਮ ਕਰ ਬਾਈ, ਉਹ ਜਿਹੜੀ ਸਾਹਮਣੇ ਕੋਠੀ ਬਣਦੀ ਵੀ ਹੈ ਨਾ, ਜ਼ੂਮ ਕਰਕੇ ਵਿਖਾ। ਆ ਵੀ ਬਾਈ ਹੋਰੇ ਬਣਾਈ ਜਾਂਦੇ ਆ, ਜਲਦੀ ਆਪਾਂ ਇਹਦੀ ਵੀਡੀਓ ਲੈ ਕੇ ਆਵਾਂਗੇ।
ਹੂੰ।
ਆਇਆ ਵਾਪਸ। ਯਾਰ ਬਹੁਤ ਸੋਹਣੀ ਬਣੀ ਹੋਈ ਹੁਣ, ਚਾਹੇ ਆਪਾਂ ਪੌੜੀਆਂ ਦੀ ਗੱਲ ਕਰੀਏ, ਲੋਬੇ ਚ ਉਹਨਾਂ ਉੱਪਰ ਡਾਊਨ ਸੀਲਿੰਗ ਕੀਤੀ ਹੈ। ਆ ਬਾਈ ਨੇ ਮੈਨੂੰ ਲੱਗਦਾ ਜਗ੍ਹਾ ਛੱਡੀ ਝੂਮਰ ਵਾਸਤੇ, ਇੱਥੇ ਵੱਡਾ ਝੂਮਰ ਲੱਗੂਗਾ।
ਹਾਂਜੀ, ਚੰਬਰ ਲੱਗੂਗਾ ਜੀ।
ਹੁਣ ਥੱਲੇ ਬੰਦਾ ਬੈਠਾ ਹੋਵੇ, ਉੱਪਰ ਝੂਮਰ ਤੇ ਆ ਡਾਊਨ ਸੀਲਿੰਗ ਵੇਖ ਕੇ ਨਾ ਬਹੁਤ ਹੀ ਵਧੀਆ ਲੱਗੂਗਾ ਘਰ, ਐਂ ਲੱਗੂਗਾ ਯਾਰ ਵੀ ਕਿਸੇ ਮਹਿਲ 'ਚ ਹੀ ਆ ਗਿਆ ਆਪਾਂ, ਘਰ 'ਚ ਨਹੀਂ ਆਏਗੇ।
ਜੀ ਹੂੰ ਹੂੰ।
ਹੁਣ ਇੱਧਰ ਆ ਕੇ ਵਿਖਾ ਯਾਰ,
ਉੱਪਰ ਏਰੀਆ ਪੂਰਾ ਖੁੱਲ੍ਹਾ ਹੈ ਜੀ।
ਇੱਧਰ ਆ ਕੇ ਵਿਖਾ। ਹੁਣ ਇੱਥੇ ਆਂਦੀ ਹਵਾ ਵੇਖ, ਹਵਾ ਵੇਖ ਇੱਥੇ, ਵੀਡੀਓ ਵੇਖਣ ਨਾਲ ਨਹੀਂ ਪਤਾ ਲੱਗੂਗਾ, ਹੁਣ ਆਪਾਂ ਇੱਥੇ ਖੜੇ ਆ ਨਾ, ਸਾਨੂੰ ਮਹਿਸੂਸ ਹੋਈ ਜਾਂਦਾ ਵੀ ਇੰਨਾ ਖੁੱਲਾ ਏਰੀਆ ਇੱਥੇ ਬਣਾਇਆ।
ਹਾਂਜੀ ਹੂੰ ਹੂੰ ਹਾਂਜੀ ਹਾਂਜੀ ਹੂੰ
ਬੰਦਾ ਸਿਆਲ 'ਚ ਬੈਠੇ, ਗਰਮੀ 'ਚ ਬੈਠੇ, ਮੀਂਹ 'ਚ ਬੈਠੇ, ਆਹ ਜਗ੍ਹਾ ਹੈ ਨਾ ਅਸਲੀ ਬੰਦੇ ਨੂੰ ਦੱਸੋਗੀ ਯਾਰ ਵੀ ਵਾਕਈ ਵੀ ਨਾ ਗਰਮੀ ਲੱਗੇ, ਠੀਕ ਹੈ, ਤੇ ਐਂ ਵਧੀਆ ਫੀਲ ਹੋਊਗਾ।
ਹਾਂਜੀ। ਹਾਂਜੀ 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 ਹਾਂਜੀ।
ਇਧਰੋਂ ਵਿਖਾ ਆ ਵੀ ਆ ਕਿੰਨਾ ਬਰਾਂਡਾ ਖੁੱਲਾ ਛੱਡਿਆ ਹੋਇਆ ਇੱਥੇ?
ਉਹ ਅਠਾਰਾਂ ਬਾਈ ਪੰਦਰਾਂ ਦਾ ਜੀ।
ਅਠਾਰਾਂ ਬਾਈ ਪੰਦਰਾਂ ਦਾ, ਠੀਕ ਹੈ।
ਹਾਂਜੀ। ਪੋਰਚ ਹੈ।
ਇਧਰੋਂ ਵੈਂਟੀਲੇਸ਼ਨ ਹੋ ਗਈ ਇਸ ਘਰ ਦੀ, ਇਸ ਕਮਰੇ ਦੀ ਵੀ ਹੋ ਗਈ, ਲੋਬੀ ਦੀ ਵੈਂਟੀਲੇਸ਼ਨ ਹੋ ਗਈ।
ਹਾਂਜੀ ਹਾਂਜੀ।
ਪ੍ਰੋਪਰਲੀ ਬਹੁਤ ਸੋਹਣਾ ਬਣਾਇਆ ਘਰ ਤੇ।
ਹੂੰ, ਉਹ ਟਫਨ ਦੀ ਆ ਗਈ ਜੀ ਗਰਿੱਲ ਆ ਕੇ।
ਠੀਕ ਹੈ। ਆ ਟਫਨ ਵਾਲੀ ਵੇਖ, ਆ ਗ੍ਰਿਲ ਕਈ ਜਾਲੀ ਲਵਾਉਂਦੇ ਆ ਨਾ ਵੀ ਅਲੱਗ-ਅਲੱਗ ਬੰਦੇ ਦੀ ਅਲੱਗ ਚੋਇਸ ਹੁੰਦੀ ਹੈ।
ਹੂੰ ਹੂੰ। ਹਾਂਜੀ ਹਾਂਜੀ
ਕੋਈ ਆਪਣੇ ਅੱਜਕੱਲ ਜਾਲੀਆਂ ਵੀ ਬਹੁਤ ਚੱਲੀਆਂ ਨੇ ਸੀਮੈਂਟ ਵਾਲੀਆਂ, ਕੋਈ ਪੱਥਰ ਵਾਲੀ ਜਾਲੀ ਵੀ ਲਵਾਉਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ
ਕਈ ਸਿੰਪਲ ਆਪਣੇ ਜਿਵੇਂ ਉਹ ਸਾਹਮਣੇ ਵਾਲਾ ਘਰ ਹੈਗਾ, ਉਹ ਬਾਈ ਉਹਨਾਂ ਨੇ ਸਿੰਪਲ ਉੱਥੇ ਬੰਦ ਕਰਕੇ ਬਾਉਂਡਰੀ ਬਣਾ ਰੱਖੀ ਹੈ।
ਹਾਂਜੀ
ਲੇਕਿਨ ਆ ਹਰ ਇੱਕ ਚੀਜ਼ ਦੀ ਵੀ ਆਪਣੀ ਇੱਕ ਉਹ ਹੈਗੀ ਆ ਵੀ ਆਪਾਂ ਕਹੀਏ ਨਾ ਅਲ- ਆਪਣੀ ਇੱਕ ਕੀ ਕਹਿੰਦੇ ਉਹਨੂੰ ਚੋਇਸ ਕਹਦੇ, ਰੋਬ ਕਹਦੇ, ਹਰ ਇੱਕ ਚੀਜ਼ ਦਾ ਨਾ ਇੱਕ ਆਪਣਾ ਚ- ਰੋਬ ਹੁੰਦਾ ਹੈ।
ਹਾਂਜੀ ਹਾਂਜੀ ਚਲੋ। ਹੂੰ ਹੂੰ,
ਚਾਹੇ ਆਪਾਂ ਟਫਨ ਗਲਾਸ ਦੀ ਗੱਲ ਕਰੀਏ, ਚਾਹੇ ਆਪਾਂ ਸਿੰਪਲ ਬਾਉਂਡਰੀ ਦੀ ਗੱਲ ਕਰੀਏ, ਚਾਹੇ ਆਪਾਂ ਜਾਲੀ ਪਾਵੇ ਬਹੁਤ ਚੱਲਦੇ ਹੈਗੇ, ਪਹਿਲਾਂ ਚੱਲਦੇ ਸੀ, ਹੁਣ ਦੁਬਾਰੇ ਫਿਰ ਚੱਲਣ ਲੱਗ ਗਏ ਨਾ।
ਹਾਂਜੀ ਹਾਂਜੀ ਹਾਂਜੀ
ਪਾਵੇ ਵੀ ਵੇਖਣ 'ਚ ਬਹੁਤ ਵਧੀਆ ਲੱਗਦੇ ਆ। ਠੀਕ ਹੈ। ਓਵਰਆਲ ਬਈ ਇਹਨਾਂ ਘਰ ਬਹੁਤ ਵਧੀਆ ਬਣਾਇਆ। ਠੀਕ ਹੈ ਦੋਸਤੋ, ਜਿਵੇਂ ਕਿ ਤੁਹਾਨੂੰ ਪੂਰੀ ਕੋਠੀ ਵਿਖਾਈ ਸੀਗੀ, ਮੈਨੂੰ ਤਾਂ ਵੀ ਇਹ ਕੋਠੀ ਬਹੁਤ ਵਧੀਆ ਲੱਗੀ। ਇੰਟੀਰੀਅਰ ਦੀ ਗੱਲ ਕਰੀਏ, ਐਕਸਟੀਰੀਅਰ ਦੀ ਗੱਲ ਕਰੀਏ, ਘਰ ਦੇ ਡਿਜ਼ਾਈਨ ਦੀ ਗੱਲ ਕਰੀਏ, ਜਗ੍ਹਾ ਦੀ ਗੱਲ ਕਰੀਏ ਨਾ, ਤੇ ਚਾਹੇ ਪੀਓਪੀ ਦੀ ਸਫਾਈ ਹੈ, ਆ ਕੋਰਾ ਵੇਖ ਹੁਣ ਇੰਨੀ ਸਫਾਈ ਨਾਲ ਕੋਰਾ ਬਣਾਈਆਂ ਹੋਈਆਂ ਨਾ, ਆ ਐਕਸਪਰਟ ਬੰਦੇ ਹੀ ਕਰਦੇ ਹੁੰਦੇ ਆ। ਔਰ ਜੇ ਤੁਸੀਂ ਵੀ ਦੋਸਤੋ ਆ ਇੰਨਾ ਵਧੀਆ ਕੰਮ ਕਰਵਾਉਣਾ ਆਪਦੀ ਕੋਠੀ ਦਾ, ਕੋਈ ਵੀ ਤੁਹਾਨੂੰ ਰਾਏ ਮਸ਼ਵਰਾ ਚਾਹੀਦਾ ਹੈ, ਠੀਕ ਹੈ, ਬਾਈ ਹੋਰਾਂ ਦਾ ਨੰਬਰ ਮੈਂ ਵਿੱਚ ਪਾ ਦੂੰਗਾ, ਤੁਸੀਂ ਇਹਨਾਂ ਨੂੰ ਜਦੋਂ ਮਰਜ਼ੀ ਫੋਨ ਕਰ ਲਿਓ।
ਹਾਂਜੀ
ਹੋਰ ਕੋਈ ਡਿਟੇਲ ਚਾਹੀਦੀ ਹੈ, ਮੇਰਾ ਨੰਬਰ ਵਿੱਚ ਹੈਗਾ, ਤੁਸੀਂ ਮੈਨੂੰ ਫੋਨ ਕਰ ਲਿਓ। ਜਿਹੜਾ ਜਿਹਨੇ ਬਾਈ ਨੇ ਘਰ ਡਿਜ਼ਾਈਨ ਕੀਤਾ ਵਿਜੇ ਸਾਰਥੀ ਹੋਰਾਂ ਦਾ, ਉਹ ਬਾਈ ਹੋਰਾਂ ਦਾ ਨੰਬਰ ਮੈਂ ਵਿੱਚ ਪਾ ਦੂੰਗਾ, ਤੁਸੀਂ ਉਹਨਾਂ ਨੂੰ ਫੋਨ ਕਰ ਸਕਦੇ ਹੋ। ਤੇ ਬਾਈ ਤੁਸੀਂ ਇੱਕ ਆਪਣਾ ਨਾਮ ਤੇ ਨੰਬਰ ਇੱਕ ਵਾਰ ਦੁਬਾਰੇ ਬੋਲ ਦਿਓ।
ਹਾਂਜੀ। ਮੇਰਾ ਨਾਮ ਬਲਕਰਨ ਸਿੰਘ ਰਾਮਗੜੀਆ ਜੀ। ਮੇਰਾ ਮੋਬਾਈਲ ਨੰਬਰ ਹੈ ਚੁਰਾਨਵੇਂ ਇੱਕ ਸੌ ਅਠੱਤੀ ਪਚਾਸੀ ਇੱਕ ਸੌ ਤਰਤਾਲੀ ਹਾਂਜੀ ਹਾਂਜੀ।
ਤਾਂ ਠੀਕ ਹੈ ਦੋਸਤੋ, ਬਾਈ ਦਾ ਨੰਬਰ ਆਪਾਂ ਵਿੱਚ ਦੱਸਤਾਗਾ, ਮੈਂ ਲਿਖ ਵੀ ਦਊਂਗਾ। ਤੁਸੀਂ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੋਵੇ ਘਰ ਦੇ ਬੀਮ ਬਾਰੇ, ਨੀਆਂ ਬਾਰੇ, ਹਨਾ, ਡਿਜ਼ਾਈਨ ਬਾਰੇ, ਕਿਸੇ ਵੀ ਕੰਮ ਬਾਰੇ, ਤੁਸੀਂ ਬਾਈ ਨੂੰ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ। ਇਹਦੇ ਨਾਲ ਹੀ ਆਪਣਾ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ Monga Rajasthani ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਆਪਾਂ ਨੂੰ ਹੋਰ ਸਪੋਰਟ ਕਰਦੇ ਰਹੋ। ਇਹਦੇ ਨਾਲ ਹੀ ਆਪਾਂ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਇਹਦੇ ਨਾਲ ਹੀ ਵਿਦਾ ਚਾਹਾਂਗੇ, ਸਤਿ ਸ੍ਰੀ ਅਕਾਲ।